ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਹਾਂ ਸ਼ੂਟ ਤੇ, ਡਾਕਟਰ ਮੈਨੂੰ ਛੱਡਣ ਚੱਲਿਆ। ਅੱਜ ਥੋੜਾ ਜਿਹਾ ਕੰਮ ਮੈਂ ਇਸ ਨੇ ਉਲਝਾਤਾ ਤੇ ਅਸੀਂ ਮੈਂ ਦੇ ਪਹਿਲਾਂ ਟੈਸਟ ਕਰਾਉਣ ਲੱਗ ਗਏ ਇੱਥੇ ਛਾਜਲੀ ਸ਼ਿਵਮ ਲੈਬੋਰਟਰੀ 'ਚ। ਤੇ ਹੁਣ ਸ਼ਿਵਮ ਲੈਬੋਰਟਰੀ 'ਚ ਟੈਸਟ ਦੇ ਕੇ ਆਏ ਆ, ਸਾਰੇ ਟੈਸਟ ਕਰਾਏ ਨੇ, ਬੁਖਾਰ ਬਖੂਰ ਹੋਰ ਚੀਜ਼ਾਂ ਆਈਆਂ ਦੇ। ਤੇ ਹਾਂ, ਉਹ ਗਾਹਾਂ ਵਗ ਚੱਲਣਾ, ਗਾਹਾਂ ਵਗ ਚੱਲਣਾ ਤਾਂ ਹੈ ਨਹੀਂ ਅੱਜ। ਤੇ ਸਾਰੇ ਟੈਸਟ ਕਰਾ ਕੇ ਹੁਣ ਅਸੀਂ ਆਏ ਆ ਸ਼ੂਟ ਤੇ। ਤੇ ਆਹ ਫੈਕਟਰੀ ਬਣਨ ਲੱਗ ਰਹੀ ਹੈ ਇੱਧਰ ਪਾਈਪਾਂ ਦੀ। ਤੇ ਅਸੀਂ ਆਪਦੀ ਮੰਜ਼ਿਲ ਤੇ ਪਹੁੰਚ ਗਏ ਹਾਂ ਇੱਥੇ। ਤੇ ਉਰੇ ਆਪਣਾ ਮਿੱਤਰ ਮਿਲੂਗਾ ਕੀੜੂ। ਕੀੜੂ ਆਇਆ ਹੋਊ, ਭਗਤ ਪਿਆਰਾ ਉਧਰ ਖੜਾ ਹੋਊ।
ਕਿੱਥੇ ਹੋਏ?
ਉਧਰਲੀ ਸਾਈਡ।
ਕਿਉਂ?
ਦੇ ਮੋਟਰਸਾਈਕਲ ਬੱਸ ਤੇ ਆਉਂਦਾ ਉਹ।
ਮੋਟਰਸਾਈਕਲ ਹੈ ਨਹੀਂ ਉਹਦਾ। ਹੈਂ?
ਬੱਸ ਤੇ ਆਉਂਦਾ। ਕੀੜੂ ਓਏ,
ਓਏ ਕੰਧ ਟੱਪ ਰਿਹਾ।
ਆ ਜਾ ਨਾ।
ਕੰਧ ਟੱਪ ਕੇ
ਤੂੰ ਬਣਾ ਦੇ ਤੈਨੂੰ ਤੜਕੀ ਤੜਕੀ।
ਕੀੜੂ ਸ਼ੈਫ।
ਆ ਪਿਆ ਗਲਾਸ।
ਖਾਲੀ ਬੈਗ ਟੱਕ ਕਰ।
ਦੇਖੋ, ਇਹਨਾਂ ਨੂੰ ਐ ਬਣਾ ਦੇਈਦਾ ਹੁੰਦਾ ਲੋਕਾਂ ਨੂੰ, ਇਹ ਇਹੋ ਜਿਹੇ ਲੋਕ ਨੇ।
ਹਾਂਜੀ ਜੱਗੀ ਜੀ।
ਠੀਕ ਹੈ ਜੀ ਸਰ।
ਕਪੈਨ ਸਾਡੀ ਕਿੱਥੇ ਆ?
ਭਾਈ ਨੇ ਜੱਗੀ
ਨ- ਨਵਾਂ ਨਵਾਂ ਸਾਲ ਆ, ਨਵਾਂ ਸਾਲ ਤੇ ਮੰਗੀ ਦੀ ਬਈ ਕਪੈਨ ਦਾ, ਕਪੈਨ ਲਿਆ ਕੇ ਦਿੱਤੀ।
ਛੋੜਨਾ ਇਹ ਤੈਨੂੰ ਦੱਸ।
ਆਹ ਸਾਲ ਦੀ ਲਾਸਟ ਚ ਦਵਾਵਾਂਗੇ।
ਉਹਦਾ ਫਿਰ ਸਾਲੇ ਲੰਘ ਜੂ।
ਫਿਰ ਲੰਘ ਜਾ।
ਦੇ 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 ਨਾਂਗੀ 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 ਨਾਂਗੀ।
ਕੀ ਲੰਘੀ?
ਚੂਹੀ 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 ਚੂਹੀ।
ਕਿੱਧਰ ਹੈ ਓਏ?
ਹਾਂ,
ਇਹ ਥੱਲੇ ਆ ਗਈ।
ਇਹਦਾ ਖਤਰਾ ਤੇ ਫੇਰ ਮੇਰੇ ਦੀ।
ਭਾਣਾ ਕੀੜੂ ਬਦਮਾਸ਼ ਤਾਂ ਹੀ ਰੱਖਿਆ ਤੇਰਾ ਨਾਂ। ਮੈਂ ਬਾਦਸ਼ਾਹ ਰੱਖਦਾ ਸੀ, ਇਹਨੇ ਬਦਮਾਸ਼ ਰੱਖਾ ਲਿਆ। ਕੀ ਉਹ ਪਕੜ, ਉਹ ਤੇਰੀ ਪਕੜ ਲਾ।
ਨਹੀਂ ਬਈ, ਮੈਨੂੰ ਤਾਂ ਬਹੁਤ ਡਰ ਲੱਗਦਾ।
ਇਹ ਚ ਵੜ ਗਈ, ਇਹ ਚ ਕੱਢਦਾ ਬੰਦੇ।
ਆ ਮਾਰਨਗੇ ਸ਼ੇਰ ਗੱਭਰੂ ਓਏ। ਰਹਿਣ ਨਾ ਬਾਬਾ, ਆਪਾਂ ਨੀ ਪੰਗਾ ਲੈਂਦੇ। ਹੁਣ ਅਸੀਂ ਹੋ ਗਏ ਰੈਡੀ ਜੀ। ਕੀੜੂ ਦਾਸ ਜੀ, ਪਤਾ ਨੀ ਕੀ ਹੋ ਗਿਆ ਹੈਂ?
ਪੰਜ ਸੌ ਦੇ ਨੋਟ।
ਇੰਨੇ ਪੈਸਿਆਂ ਦਾ ਕੀ ਕਰਨਾ ਤੈਂ?
ਉਹ ਯਾਰ ਦਾਨ ਕਰਾਂਗੇ, ਠੰਡਾ ਹੈ।
ਅੱਗ ਲਾਵਾਂਗਾ ਤੂੰ? ਐਸਕੋਬਾਰ ਬਣਦਾ ਸਾਲਾ, ਐਸਕੋਬਾਰ ਬਣਦਾ। ਪੈਸੇ ਤਾਂ ਤੋੜਾ ਨਹੀਂ, ਮੰਗ ਮੰਗ ਕੇ ਭਰ ਲਈ ਖਜ਼ਾਨੇ, ਮੰਗ ਮੰਗ ਕੇ ਖਜ਼ਾਨੇ ਭਰ ਲਈ।
ਪੈਸਾ ਇੰਨਾ ਹੈ, ਇਹ ਨਾਲ ਹੀ ਮਹਾਨ ਖਰੀਦ ਲਈ।
ਹੈਂ?
ਤਾਜ ਮਹਿਲ ਖਰੀਦ ਲਈਏ।
ਰਹਿਣ ਦੇ। ਬੀੜੀ ਤੇਥੋਂ, ਬੀੜੀ ਤੂੰ ਮੰਗ ਕੇ ਵੀ ਨਾ ਸਾਲਿਆ, ਬੜਿਆ ਤਾਜ ਮਹਿਲ ਦਾ।
ਜੇ ਮੰਗ ਕੇ ਪੀਣੇ ਤਾਂ ਹੀ ਬਣੇ ਨੇ।
Action action.
ਨੌਕਰੀ ਸਰਕਾਰੀ ਨੌਕਰੀ, ਉੱਤੋਂ ਦੀ ਵਗਾ ਕੇ ਮੈਂ ਮਾਰੀ ਨੌਕਰੀ, ਫਿਰ ਤੈਨੂੰ ਸਰਕਾਰੀ ਨੌਕਰੀ, ਮਾਰੀ ਨੌਕਰੀ। ਆ ਜਾ ਹੁਣ ਤੈਨੂੰ ਕਿਹੜਾ ਕੇਠੀ ਪਾਈਏ।
ਆਜੋ, ਉਹ ਕਿੱਥੇ ਆ? ਟੈਂਪੂ ਲਾ ਰਿਹਾ।
ਲਓ ਜੀ,
ਪ੍ਰਧਾਨ ਦਾ ਜ਼ਖਮੀ ਕਰਤਾ।
ਕਰੋ ਦਰਸ਼ਨ ਨਰਾਲੇ ਬਾਬੇ ਦੇ।
ਇੱਕ ਆਪਣੀ ਗੱਡੀ ਤੇ ਬੋਲਣਾ ਜੀ ਅੱਜ ਮਾੜਾ ਜਾ।
ਬਾਬਾ ਜੀ ਦਾ ਢੂਕਣਾ ਕੁੱਟਤਾ। ਕਿਉਂ ਬਾਬਾ, ਕਿਵੇਂ ਦੇਖ ਰਹੇ ਹੋ ਤੁਸੀਂ ਨਰਾਲਾ ਬਾਬਾ ਜੀ ਨੂੰ?
ਹੂੰ
ਨਰਾਲਾ ਬਾਬਾ ਜੀ ਨੂੰ ਕਿਵੇਂ ਦੇਖ ਰਹੇ ਹੋ?
ਕੀ ਹਾਲ ਹੈ ਜੀ?
ਸੋਹਣਾ ਯਾਰ ਮੁੰਡਾ।
ਵਧੀਆ ਬਾਈ, ਵਧੀਆ।
ਹੈਂ?
ਸੋਹਣਾ ਮੁੰਡਾ।
ਹਾਂ, ਘੈਂਟ ਮੁੰਡਾ ਤਾਂ।
ਮੇਰੇ ਵਾਂਗੂ ਹੈ।
ਹੂੰ, ਪੂਰੀਆਂ ਮੁੱਛਾਂ ਵਾਲਾ ਨਹੀਂ ਹੈਗਾ ਪਰ ਉਹ।
ਮੈਂ ਵੀ ਇੱਕ ਦਿਨ ਵੀ ਚਲੋ ਕਦੇ ਨਾ ਕਦੇ ਮੈਂ ਨਰਾਲਾ ਬਾਬਾ ਹੀ ਬਣਨਾ ਹੈ।
ਮ- ਮੈਂ- ਮੈਨੂੰ ਐ ਕਰੋ, ਨਾਲ ਰੱਖਿਓ ਤੁਸੀਂ ਜੀ।
ਤੈਨੂੰ ਭੂਪਾ ਬਣਾਉਂਗਾ, ਭੂਪਾ।
ਹੈਂ, ਭੂਪਾ ਸਵਾਮੀ, ਠੀਕ ਹੈ। ਹੋਰ ਮੈਂਬਰ ਸਾਹਿਬ?
ਵਧੀਆ ਜੀ, ਠੀਕ ਠਾਕ, ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਠੀਕ ਹੋ ਜੀ? ਓਕੇ, ਕਿਰਪਾ ਤੁਹਾਡੀ ਜੀ। ਹਾਏ ਹਾਏ।
ਹੋਰ
ਹਾਂਜੀ, ਕਿੱਦਾਂ, ਠੀਕ ਹੈ ਜੀ?
ਦੋ ਵੀਰਾਂ ਦੀ।
ਹੋਰ ਮੈਂਬਰ ਸਾਹਿਬ ਜੀ, ਤੁਹਾਨੂੰ ਸੱਚ ਵਧਾਈਆਂ ਗੱਡੀ ਦੀਆਂ ਪਹਿਲਾਂ ਬਹੁਤ ਬਹੁਤ।
ਵਧੀਆ, ਰੱਬ ਸਭ ਨੂੰ ਵਧਾਵੇ ਭਾਈ।
ਮੈਂ ਉਹਦੇ ਰੀਲ ਦੇਖੀ ਤੀ, ਉਦੋਂ ਬਾਅਦ ਚ ਆਪਾਂ ਮਿਲੇ ਨਹੀਂ ਹੈਗੇ।
ਅੱਛਾ ਅੱਛਾ, ਹਾਂ, ਖੇਤ ਤੇ ਅਸੀਂ ਖੇਤ ਤੇ ਖੇਤ ਤੂੰ ਤਾਂ ਹੈਗਾ ਸੀ ਹਨਾ?
ਹਾਂ, ਉਦੋਂ ਮੈਂ ਭੁੱਲ ਗਿਆ ਜਿੱਦੇ ਆਪਾਂ ਸ਼ੂਟ ਕਰਨ ਆਏ ਸੀ। ਹਾਂ, ਇਹ ਤਾਂ ਹੈਗਾ ਜੀ।
ਹੂੰ, ਨਹੀਂ ਨਹੀਂ, ਇੱਕ ਹੀ
ਹਾਂ, ਇਹ ਕੀ ਆ ਹੈਗੀ ਆ।
ਚਲੋ ਤੁਹਾਨੂੰ
ਗੰਡਾਸਾ ਭੁੱਲੇ ਉਹਦੇ ਉਹਦੇ ਥੇ ਨਹੀਂ ਮੁੜ ਕੇ।
ਕਿੱਥੇ
ਕੋਈ ਚੱਕ ਕੇ ਲੈ ਗਿਆ ਹੋਊ ਫਿਰ।
ਪਤਾ ਨਹੀਂ ਉੱਥੇ ਭੁੱਲੇ, ਪਤਾ ਨਹੀਂ ਕਿੱਥੇ ਭੁੱਲ ਗਏ।
ਖੇਤ
ਕੋਠੇ 'ਚ ਤਾਂ ਨਹੀਂ ਭੁੱਲੇ ਫਿਰ?
ਨਾ ਕੋਠੇ ਤੇ ਨਹੀਂ, ਉੱਥੇ ਨਹੀਂ ਜਾਂਦੀ ਆਪਣੀ ਚੀਜ਼।
ਉਰਾਂ ਸਾਈਡ ਤਾਂ ਕਿਹੜਾ ਛੱਡਦੇ ਰਾਹ 'ਚ ਤਾਂ, ਜੇ ਤਾਂ ਊਂ ਖਾਲ ਖੂਲ 'ਚ ਹੋਵੇ ਉਰਾਂ ਪਰਾਂ, ਫਿਰ ਤਾਂ ਕੋਈ ਨਹੀਂ ਛੇੜਦਾ।
ਹੂੰ,
ਪਤਾ ਨਹੀਂ ਕਿੱਥੇ ਗਿਆ
ਚਲੋ
ਜੇ ਰਾਹ ਦੇ ਸਾਹਮਣੇ ਹੀ ਆ ਗਿਆ ਫਿਰ ਤਾਂ ਕਿਹੜਾ ਛੱਡਦਾ, ਫਿਰ ਤਾਂ ਚੱਕ ਕੇ ਲੈ ਜਾਂਦਾ ਲੱਗਾ ਜਾਂਦਾ।
ਬਿਲਕੁਲ ਜੀ।
ਤੁਸੀਂ ਭੁੱਲੀ ਬਾਹਰ ਬੂਹਰ ਹੋ, ਰਾਹ ਚੱਲਦਾ ਨਾ ਫਿਰ ਉੱਥੇ ਕਿਹੜਾ ਕੋਈ।
ਪਤਾ ਨਹੀਂ ਕਿੱਥੇ ਭੁੱਲੇ, ਉੱਥੇ ਹੈ ਨਹੀਂ ਯਾਰ।
ਹਾਂ, ਕਿਉਂ ਮੰਨਦਾ ਬਾਬਾ, ਕਿਉਂ ਮਿਰਗੀ ਪੈ ਗਈ? ਅੱਖ ਜੀ ਤਾਂ ਐ ਲੱਗਦਾ ਵੀ ਕਿਸੇ ਨੇ ਮਰਾਟੇ ਨੂੰ ਮੁੱਕੀ ਸਿੱਧੀ ਮਾਰੀ ਆ।
ਉੱਠਾ ਡਿੱਗਾ ਵੀ ਅੱਖ ਤੇ ਪਈ ਮੁੱਕੀ।
ਉਹ ਕਰ ਬੋਤਲ ਲਿਆ ਮੈਡਮ ਤੂੰ ਉਹਦੇ ਵਾਲੀ,
ਜੂਸ ਵਾਲੀ।
ਉਹਦੇ ਵਾਲੀ ਖੂਨ ਜਿਹੀ ਵਾਲੀ ਲਾਈਏ ਕਰਾਂ ਹੁਣ ਕਰੀਏ ਸੈੱਟ। ਲਿਆ ਇਹ ਤਾਂ ਹੁਣ ਉਹ ਹੋਇਆ ਪਿਆ ਨਾ।
ਬਲੱਡ
ਹਰਮਨ ਜੀ ਸੋਚਾਂ ਚ।
ਬਲੱਡ ਵਾਲੀ।
ਹਾਂ ਸਰਤਾਜ, ਇਹਨੂੰ ਇੱਥੇ ਵਲੌਗ ਬਣਾਉਂਦਾ ਸੀ ਮੈਂ।
ਗਲਤ ਹੋ ਗਿਆ।
ਇਹ ਤੇ ਬੀਪ ਲਾ ਦਾਂਗੇ। ਕੀ ਗੱਲ ਕਰਦਾ ਹੈਗਾ ਤੂੰ?
ਮਾਰਾ ਰਾ ਲਵੇਰੀ ਗੱਲਾਂ ਕਰਦੀ ਆ ਇਹ।
ਗੂਗਲੀ ਮੁਗਲੀ ਆ ਜਾ, ਆ ਜਾ, ਜੋ ਟੱਕਰਨਾ ਹੈਗਾ ਤਾਂ।
ਉਹ ਬੋਲਦੀ ਕਿੱਕਣਾ ਓਏ। ਕਿੱਧਰ ਗਿਆ ਮੇਰੇ ਕੈਮਰੇ ਦਾ ਜਾਨੀ?
ਓਏ ਗੋਪਤ ਗੱਲਾਂ ਨਹੀਂ ਕਰ। ਓਏ ਤੂੰ ਪੁਆਇੰਟ ਕਾਲੀ, ਕੋਟ ਕਾਲਾ, ਸ਼ਰਟ ਕਾਲੀ, ਅਦਰਲੀ ਸ਼ਰਟ ਵੀ ਕਾਲੀ।
ਉਹ ਯਾਰ ਇਹ ਕੀ ਆ, ਕੈਮਰਾ ਲੈ ਕੇ ਯਾਰ ਕਿੱਧਰ ਨੂੰ ਜਾਂਦਾ, ਕਿੱਧਰ ਨੂੰ?
ਹਾਂਜੀ, ਇਹ ਕੁੱਤਾ ਕਹਿਲ ਪੈ ਗਿਆ ਉਹ ਤੇਰੇ। ਹਾਏ, ਕੋ ਗੋਡਿਆਂ ਪਰ ਨਹੀਂ ਡਿੱਗਿਆ।
ਗਰੀਬ ਗਰੀਬ ਕਿਹਨੂੰ ਕਹਿੰਦੇ ਨੇ? ਗਰੀਬ ਮੈਨੂੰ ਕਹਿੰਦੇ ਨੇ।
ਗਰੀਬ ਤਾਂ ਮੈਂ ਫਿਰ ਦੱਸਣਾ ਨਹੀਂ, ਮੈਂ ਤੈਨੂੰ ਦੱਸ ਦਿੰਦਾ ਕੌਣ ਹੁੰਦਾ। ਲਾ ਦੀ ਉਹ ਉਹ ਬਾਈ ਦੇ ਕੱਪੜੇ ਦੇਖ ਕਿੱਥੇ ਨੇ ਪਹਿਲਾਂ। ਤੇ ਸ਼ੂਟ ਹੋ ਗਿਆ ਖਤਮ, ਹੁਣ ਚੱਲੇ ਸਾਰੇ ਆਪਦੇ ਆਪਦੇ ਘਰਾਂ ਨੂੰ। ਤੇ ਮਿਲਤੇ हैं ਪਿੰਡ ਦੇ ਵਿੱਚ ਜਾ ਕੇ।